ਜਾਂ ਤਾਂ ਸਰਕਾਰ ਸਾਨੂੰ ਗੋਲੀ ਮਾਰ ਦੇਵੇ ਦੋਵਾਂ ਜੀਆਂ ਨੂੰ, ਤੇ ਜਾਂ ਸਾਨੂੰ ਇਹ ਮਾਰ ਦੇਣ। ਅਸੀਂ ਜਿਉਣਾ ਨਹੀਂ ਚਾਹੁੰਦੇ। ਜਿੰਨਾ ਚਿਰ ਸਾਡੀ ਲੜਕੀ ਵਾਪਸ ਨਹੀਂ ਆਉਂਦੀ, ਅਸੀਂ ਉਹਦੇ ਬਿਨਾਂ ਮਰ ਜਾਂਗੇ। ਸਾਡੀ ਬੱਚੀ ਸਾਨੂੰ ਵਾਪਸ ਕੀਤੀ ਜਾਵੇ।
ਹੁਣ ਮੇਰੇ ਮੰਮੀ ਡੈਡੀ ਮੈਨੂੰ ਤੰਗ ਕਰਦੇ ਆ, ਕਹਿੰਦੇ ਮਾਰ ਦੇਣਾ ਤੁਹਾਨੂੰ, ਉਹ ਕਰ ਦੇਣਾ, ਪਰ ਮੈਂ ਆਪਦੀ ਮਰਜ਼ੀ ਨਾਲ ਵਿਆਹ ਕਰਵਾਇਆ। ਹੁਣ ਮੈਂ ਇੱਥੇ ਖੁਸ਼ ਆ।
ਹਾਂਜੀ, ਅਸੀਂ ਕੁੜੀ ਨੂੰ ਵਾਪਸ ਲਿਆਉਣਾ ਚਾਹੁੰਦੇ ਹਾਂ। ਸਾਡੀ ਇੱਕੋ ਲੜਕੀ ਹੈ, ਇਹੀ ਸਾਡੇ ਜੀਣ ਦਾ ਸਹਾਰਾ ਹੈ। ਅਸੀਂ ਉਹਨੂੰ ਪੜ੍ਹਾਈ ਲਿਖਾਈ ਕਰਾ ਕੇ ਅਗਾਂਹ ਉੱਚੇ ਅਹੁਦੇ ਤੇ ਪਹੁੰਚਾਉਣਾ ਚਾਹੁੰਦੇ, ਉਹਨੂੰ ਜੱਜ ਬਣਾਉਣ ਦੀ ਸਾਡਾ ਸੁਪਨਾ ਸੀ।
ਮੈਂ ਆਪਦੇ ਮੰਮੀ ਪਾਪਾ ਨੂੰ ਕਿਹਾ ਵੀ ਸੀ ਮੈਂ ਵਿਆਹ ਇੱਧਰ ਹੀ ਕਰਾਉਣਾ, ਪਰ ਉਹ ਮੰਨੇ ਹੀ ਨਹੀਂ। ਉਹ ਕਹਿੰਦੇ ਨਹੀਂ, ਅਸੀਂ ਮੰਨਣਾ ਹੀ ਨਹੀਂ।
ਕਿੱਥੋਂ ਦੇ ਰਹਿਣ ਵਾਲੇ, ਕੀ ਨਾਮ ਤੁਹਾਡਾ?
ਹਾਂਜੀ, ਮੈਂ ਗੰਧੂ ਕਿਲਚਾ ਦੇ ਰਹਿਣ ਵਾਲੀ ਹਾਂ। ਮੇਰਾ ਨਾਮ ਸੁਖਵਿੰਦਰ ਕੌਰ ਹੈ। ਪਰਮਜੀਤ ਮੇਰੀ ਇੱਕੋ ਬੇਟੀ ਤੇ ਇੱਕ ਮੇਰਾ ਲੜਕਾ ਹੈ। ਇੱਕੋ ਭਰਾ ਦੀ ਇੱਕੋ ਭੈਣ ਹੈ।
ਹੂੰ ਹੂੰ
ਹਾਂਜੀ, ਅਸੀਂ ਦਿਹਾੜੀ ਦੱਪਾ ਕਰਕੇ ਕੁੜੀ ਨੂੰ ਪੜ੍ਹਾਉਂਦੇ ਸੀ। ਹਾਂਜੀ, ਕੁੜੀ ਦੀ ਪੜ੍ਹਾਈ ਸਾਡੀ ਪਰਮਜੀਤ ਕੌਰ ਦੀ ਬਹੁਤ ਵਧੀਆ ਚੱਲ ਰਹੀ ਸੀ। ਸਭ ਸਕੂਲ ਤੋਂ ਫਸਟ ਆਉਂਦੀ ਸੀ। ਜੋ ਪਹਿਲਾਂ ਕਰੀਆਂ ਪਹਿਲਵਾਨ ਪੜ੍ਹਦੀ ਸੀ ਕੁੜੀ, ਉੱਥੋਂ ਮੁੰਡਾ ਪਹਿਲਾਂ ਇਹਨੂੰ ਅਗਵਾ ਕਰਕੇ ਲੈ ਗਿਆ।
ਹੂੰ
ਅਸੀਂ ਪਰਚਾ ਵੀ ਦਰਜ ਕਰਾਇਆ, ਪਰ ਪੁਲਿਸ ਵਾਲਿਆਂ ਨੇ ਸਾਡੀ ਕੋਈ ਸੁਣਵਾਈ ਨਹੀਂ ਸੁਣੀ, ਕੋਈ ਕਾਰਵਾਈ ਨਹੀਂ ਕੀਤੀ। ਪੰਚਾਇਤ ਰਾਹੀਂ, ਥਾਣੇ ਰਾਹੀਂ ਕੁੜੀ ਵਾਪਸ ਕਰ ਦਿੱਤੀ ਉਹਨਾਂ ਨੇ।
ਹੂੰ ਹੂੰ
ਕਰ ਦਿੱਤੀ। ਸਾਡੇ ਪਰਚੇ ਦਾ ਕੋਈ ਉਹਨਾਂ ਹੱਲ ਨਹੀਂ ਕੀਤਾ।
ਕੋਈ ਉਹਨਾਂ ਦੇ ਫੜੇ ਨਹੀਂ ਗਏ ਦੋਸ਼ੀ?
ਹਾਂਜੀ। ਹਾਂਜੀ, ਕੋਈ ਹੱਲ ਨਹੀਂ ਕੀਤਾ, ਕੋਈ ਦੋਸ਼ੀ ਨਹੀਂ ਫੜੇ ਗਏ।
ਉਹ ਸਕੂਲ ਲਾਈ ਸੀ ਕਿ?
ਹਾਂਜੀ, ਸਕੂਲ ਲਾਈ।
ਤੇ ਹੁਣ ਕੀ ਹੋਇਆ?
ਹਾਂਜੀ ਸਰ, ਫਿਰ ਸਕੂਲ ਪੜ੍ਹਦੀ ਸੀ ਬੱਚੀ, 6 ਮਹੀਨੇ ਹੋ ਗਏ ਉਹਨੂੰ, ਬਹੁਤ ਵਧੀਆ ਪੜ੍ਹਾਈ ਚੱਲ ਰਹੀ ਸੀ। ਫਿਰ ਮੁੰਡੇ ਨੇ ਅਗਵਾ ਕਰ ਲਈ ਕੁੜੀ, ਕਿਡਨੈਪ ਕਰ ਲਈ ਸਕੂਲ 'ਚ।
ਲੈ ਗਿਆ?
ਹਾਂਜੀ, ਲੈ ਗਿਆ ਫਿਰ।
ਹੁਣ ਕੀ ਵਿਆਹ ਕਰਾਉਣ ਦਾ ਕੀ ਕਹਿ ਰਿਹਾ ਉਹ?
ਹਾਂਜੀ, ਕਹਿੰਦਾ ਵੀ ਮੇਰੀ ਕੋਰਟ ਮੈਰਿਜ ਹੋ ਗਈ ਹੈ, ਪਰ ਸਾਨੂੰ ਪਤਾ ਲੱਗਾ ਵੀ ਸਾਡੀ ਕੁੜੀ ਦੀ ਕੋਰਟ ਮੈਰਿਜ ਨਹੀਂ, ਵੈਸੇ ਕਾਗਜ਼ ਕਢਾ ਲਏ, ਕੋਰਟ ਮੈਰਿਜ ਤੋਂ ਬਿਨਾਂ ਰੱਖੀ ਬੈਠਾ ਹੈ।
ਹਜੇ ਹੋਈ ਨਹੀਂ। ਰੱਖੀ ਬੈਠਾ। ਤੇ ਕੋਈ ਉਹਦਾ ਵਿਆਹ ਨਹੀਂ ਹੋਇਆ ਅਜੇ ਤੱਕ?
ਹਾਂਜੀ, ਨਹੀਂ ਹੋਇਆ ਵਿਆਹ।
ਨਾਬਾਲਗ ਹੈ ਮੁੰਡਾ ਉਹ?
ਹਾਂਜੀ, ਮੁੰਡੇ ਦੀ ਉਮਰ 17 ਸਾਲ ਤੇ ਸਾਡੀ ਲੜਕੀ ਦੀ ਉਮਰ 18 ਸਾਲ ਹੈ।
ਇੰਟਰਕਾਸਟ ਹੈ?
ਹਾਂਜੀ, ਇੰਟਰਕਾਸਟ।
ਉਹਨੇ ਵਿਆਹ ਕਰਾਇਆ?
ਹਾਂਜੀ, ਅਸੀਂ ਨਹੀਂ ਸਹਿਮਤ। ਹਾਂਜੀ, ਅਸੀਂ ਕੁੜੀ ਨੂੰ ਵਾਪਸ ਲਿਆਉਣਾ ਚਾਹੁੰਦੇ ਹਾਂ। ਸਾਡੀ ਇੱਕੋ ਲੜਕੀ ਹੈ, ਇਹੀ ਸਾਡੇ ਜੀਣ ਦਾ ਸਹਾਰਾ ਹੈ।
ਕਹਿੰਦੀ ਹੈ ਬੇਟੀ ਪੜ੍ਹਾਓ, ਬੇਟੀ।
ਸਰਕਾਰ ਕਹਿੰਦੀ ਬੇਟੀ ਪੜ੍ਹਾਓ, ਬੇਟੀ ਬਚਾਓ। ਕੀ ਅਸੀਂ ਕਰੀਏ?
ਕਿੱਥੇ ਪੜ੍ਹਾਈਏ?
ਕਿੱਥੇ ਪੜ੍ਹਾਈਏ ਅਸੀਂ?
ਹੂੰ ਹੂੰ ਹੁਣ ਕਾਨੂੰਨੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ?
ਹਾਂਜੀ। ਹਾਂਜੀ, ਕਾਨੂੰਨੀ ਕਾਰਵਾਈ ਸਖਤ ਤੋਂ ਸਖਤ ਹੋਣੀ ਚਾਹੀਦੀ।
ਉਹਨਾਂ ਤੇ ਹੋਣੀ ਚਾਹੀਦੀ ਹੈ।
ਸਾਨੂੰ ਇਨਸਾਫ ਦਿਓ। ਜਿੰਨੇ ਵੀ ਸੁਣਦੇ ਪਏ ਨੇ, ਸਾਡੀ ਇਹੀ ਸਰਕਾਰ ਅੱਗੇ ਬੇਨਤੀ ਵੀ ਸਾਨੂੰ ਇਨਸਾਫ ਚਾਹੀਦਾ ਬਸ। ਸਾਡੀ ਬੱਚੀ ਸਾਨੂੰ ਵਾਪਸ ਕੀਤੀ ਜਾਵੇ।
ਸਗੋਂ ਸਾਡੇ ਤੇ ਪਰਚੇ ਪਵਾਉਂਦੇ
ਸਗੋਂ ਸਾਡੇ ਤੇ ਪਰਚੇ ਪਵਾਉਂਦੇ।
ਤੁਹਾਡੇ ਤੇ ਪਰਚਾ ਕਾਹਦਾ ਕੀਤਾ ਨੇ? ਅਗਵਾ ਦਾ?
ਹਾਂਜੀ, ਅਗਵਾ ਦਾ, ਲੜਕੇ ਮੁੰਡਿਆਂ ਦਾ ਅਗਵਾ ਦਾ ਪਰਚਾ।
ਝੂਠਾ ਕਰਾਇਆ ਨੇ?
ਹਾਂਜੀ, ਸਾਡਾ ਕਰਾਤਾ ਹੈ।
ਝੂਠਾ ਕਰਾਇਆ ਨੇ?
ਹਾਂਜੀ ਹਾਂਜੀ, ਝੂਠਾ ਹੀ ਕਰਾਇਆ।
ਅਸੀਂ ਕਿੰਨੇ ਦਿਨ ਹੋ ਗਏ ਬਾਹਰ
ਅਸੀਂ ਦੋ ਦਿਨ ਦੋ ਜਣੇ, ਸਾਡੇ ਮਗਰ ਕੋਈ ਨਹੀਂ ਸਾਡੀ ਗੱਲ ਸੁਣਦਾ। ਸਾਡੇ ਰਿਸ਼ਤੇਦਾਰ ਵੀ ਸਾਰੇ ਛੱਡ ਗਏ, ਸਾਡੇ ਪਿੰਡ ਵਾਲੇ ਵੀ ਸਾਡੇ ਸਾਰਾ ਸਾਥ ਛੱਡ ਗਏ। ਸਾਡੀ ਕੋਈ ਨਹੀਂ ਸੁਣਵਾਈ ਕਰਦਾ ਇਸ ਟਾਈਮ।
ਠੀਕ।
ਅਸੀਂ ਕੋਈ ਰੋਟੀ ਨਹੀਂ ਖਾਂਦੇ, ਕੋਈ ਭੁੱਖੇ ਭਾਣੇ
ਅਸੀਂ ਦੋਵੇਂ ਜਣੇ ਇਕੱਲੇ ਬੈਠੇ ਰਹਿੰਦੇ ਹਾਂ। ਉਹਦੇ ਡੈਡੀ ਰੋ ਰੋ ਕੇ ਉਹਦਾ ਬਹੁਤ ਬੁਰਾ ਹਾਲ ਹੋ ਗਿਆ, ਪਰ ਲੜਕੀ ਨਹੀਂ ਸਾਨੂੰ ਮਿਲਾਉਂਦੇ, ਨਾ ਵਾਪਸ ਕਰਦੇ ਪਏ। ਸਾਨੂੰ ਇੱਕ ਦਿਨ ਵੀ ਨਹੀਂ ਨਾ ਮਿਲਾਇਆ ਕੁੜੀ ਨੂੰ।
ਠੀਕ।
ਹਾਂਜੀ, ਅਸੀਂ ਪੰਚਾਇਤ ਨੇ ਘਰੇ ਵੀ ਗਏ, ਇਹਨਾਂ ਦੀ ਮਿੰਨਤ ਵੀ ਕੀਤੀ, ਅਸੀਂ ਪੈਰ ਵੀ ਫੜੇ, ਸਾਡੀ ਲੜਕੀ ਨੂੰ ਇੱਕ ਵਾਰੀ ਵਾਪਸ ਕਰ ਦਿਓ, ਮਿਲਾ ਦਿਓ, ਪਰ ਨਹੀਂ, ਇਹਨਾਂ ਸਾਡੀ ਗੱਲ ਨਹੀਂ ਸੁਣੀ, ਕੋਈ ਨਹੀਂ ਸਾਡੀ ਸੁਣਵਾਈ ਕਿਤੇ ਵੀ ਨਹੀਂ ਕੋਈ ਕਰਦਾ ਪਿਆ। ਜੋ ਪੁਲਿਸ ਉਹ ਵੀ ਇਹਨਾਂ ਦੀ ਹੈ।
ਓਕੇ।
ਹਾਂਜੀ, ਜਿੱਥੇ ਅਸੀਂ ਜਾਂਦੇ ਹਾਂ ਸਾਨੂੰ ਕਹਿੰਦੇ ਨੇ ਵੀ ਤੁਹਾਡੇ ਤੇ ਪਰਚਾ ਹੋ ਜਾਣਾ, ਅਸੀਂ ਦੋਵਾਂ ਜੀਆਂ ਨੂੰ ਚੁੱਕ ਕੇ ਅੰਦਰ ਮਾਰਨਾ ਹੈ।
ਠੀਕ ਹੈ।
ਹਾਂਜੀ, ਦੱਸੋ ਅਸੀਂ ਕੀ ਕਰੀਏ ਹੁਣ?
ਅਸੀਂ ਸਾਡੇ ਮਰਨ ਤੋਂ ਇਲਾਵਾ ਹੋਰ ਕੋਈ ਸਾਡੇ ਕੋਲ ਨਹੀਂ ਚਾਰਾ ਰਹਿ ਗਿਆ।
ਜਾਂ ਤਾਂ ਸਰਕਾਰ ਸਾਨੂੰ ਗੋਲੀ ਮਾਰ ਦੇਵੇ ਦੋਵਾਂ ਜੀਆਂ ਨੂੰ ਤੇ ਜਾਂ ਸਾਨੂੰ ਇਹ ਮਾਰ ਦੇਣ। ਅਸੀਂ ਜਿਉਣਾ ਨਹੀਂ ਚਾਹੁੰਦੇ। ਜਿੰਨਾ ਚਿਰ ਸਾਡੀ ਲੜਕੀ ਵਾਪਸ ਨਹੀਂ ਆਉਂਦੀ, ਅਸੀਂ ਉਹਦੇ ਬਿਨਾਂ ਮਰ ਜਾਂਗੇ। ਇਹ ਕਹਿੰਦੇ ਨੇ ਲੜਕੀ ਨੂੰ ਮਾਰ ਦੇਣਾ, ਪਰ ਅਸੀਂ ਲੜਕੀ ਨੂੰ ਨਹੀਂ ਮਾਰਨਾ। ਅਸੀਂ ਉਹਨੂੰ ਪੜ੍ਹਾਈ ਲਿਖਾਈ ਕਰਾ ਕੇ ਅਗਾਂਹ ਉੱਚੇ ਅਹੁਦੇ ਤੇ ਪਹੁੰਚਾਉਣਾ ਚਾਹੁੰਦੇ। ਉਹਨੂੰ ਜੱਜ ਬਣਾਉਣ ਦੀ ਸਾਡਾ ਸੁਪਨਾ ਸੀ।
ਠੀਕ।
ਤੁਹਾਡਾ?
ਪਰਮਜੀਤ ਕੌਰ।
ਪਰਮਜੀਤ, ਜਿਹੜੀ ਤੁਸੀਂ ਕੋਰਟ ਮੈਰਿਜ ਕਰਵਾਈ, ਕਿਸ ਤਰ੍ਹਾਂ ਕਰਵਾਈ?
ਆਪਦੀ ਮਰਜ਼ੀ ਨਾਲ ਕਰਵਾਈ, ਪਰ ਹੁਣ ਮੇਰੇ ਮੰਮੀ ਡੈਡੀ ਮੈਨੂੰ ਤੰਗ ਕਰਦੇ ਆ, ਕਹਿੰਦੇ ਮਾਰ ਦੇਣਾ ਤੁਹਾਨੂੰ, ਉਹ ਕਰ ਦੇਣਾ, ਪਰ ਮੈਂ ਆਪਦੀ ਮਰਜ਼ੀ ਨਾਲ ਵਿਆਹ ਕਰਵਾਇਆ। ਹੁਣ ਮੈਂ ਇੱਥੇ ਖੁਸ਼ ਆ, ਪਰ ਉਹਨਾਂ ਨੂੰ ਕਹਿਣ ਵੀ ਸਾਨੂੰ ਤੰਗ ਪਰੇਸ਼ਾਨ ਨਾ ਕਰਨ ਤੇ ਪੁਲਿਸ ਉਹਨਾਂ ਤੇ ਸਖਤ ਕਾਰਵਾਈ ਕਰੇ।
ਤੇ ਇਹ ਤੁਹਾਨੂੰ ਕਿਸ ਤਰ੍ਹਾਂ, ਕਿਵੇਂ ਮੁਲਾਕਾਤ ਹੋਈ ਤੁਹਾਡੀ ਸਕੂਲ 'ਚ, ਕਿਸ ਤਰ੍ਹਾਂ?
ਹਾਂਜੀ, ਸਕੂਲ 'ਚ ਹੋਈ ਸੀ ਤੇ ਉਸ ਤੋਂ ਬਾਅਦ ਮੈਂ ਆਪਦੇ ਮੰਮੀ ਪਾਪਾ ਨੂੰ ਕਿਹਾ ਵੀ ਸੀ ਮੈਂ ਵਿਆਹ ਇੱਧਰ ਹੀ ਕਰਾਉਣਾ ਹੈ, ਪਰ ਉਹ ਮੰਨੇ ਹੀ ਨਹੀਂ। ਉਹ ਕਹਿੰਦੇ ਨਹੀਂ, ਅਸੀਂ ਮੰਨਣਾ ਹੀ ਨਹੀਂ। ਤੇ ਫਿਰ ਮੈਂ ਆਪਦੀ ਮਰਜ਼ੀ ਨਾਲ ਇਹ ਕਦਮ ਚੱਕਿਆ, ਨਹੀਂ ਤਾਂ ਮੈਂ ਹਾਂਜੀ, ਕੋਰਟ ਮੈਰਿਜ।
ਕੋਰਟ ਮੈਰਿਜ ਕਰਾਈ ਤੁਸੀਂ? ਹੁਣ ਪਰਿਵਾਰ ਤੁਹਾਨੂੰ ਤੰਗ ਕਰ ਰਿਹਾ, ਤੁਹਾਡਾ ਪਰਿਵਾਰ?
ਹਾਂਜੀ, ਪੇਕਾ ਉਹ ਕਹਿੰਦੇ ਤੁਹਾਨੂੰ ਛੱਡਣਾ ਨਹੀਂ, ਅਸੀਂ ਮਾਰ ਦੇਣਾ ਹੈ।
ਕੀ ਕਹਿ ਰਿਹਾ? ਹੁਣ ਅਗਵਾ ਵੀ ਕਰਕੇ ਲੈ ਗਏ, ਕਿੰਨਾ ਲੈ ਗਏ ਅਗਵਾ ਕਰਕੇ?
ਅਗਵਾ ਜੇਠ ਦੋ ਸੀ ਮੇਰੇ, ਸੁਬਾਹ 3 ਵਜੇ ਦੇ ਟਾਈਮ ਤੇ ਲੈ ਕੇ ਗਏ ਅਗਵਾ ਕਰਕੇ।
ਹਾਂ, ਹੁਣ ਕੀ ਕਾਰਵਾਈ ਉਹਨਾਂ ਨੇ ਸਖਤ ਹੋਣੀ ਚਾਹੀਦੀ ਪਰਿਵਾਰ ਤੋਂ ਤੁਹਾਡੇ?
ਹਾਂਜੀ।
ਠੀਕ।
ਕੀ ਨਾਮ ਤੇ ਕਿੱਥੋਂ ਦੇ?
ਮੈਂ ਜੀ ਮੁਕਤਸਰ ਵਿਆਹੀ ਹੋਈ ਹਾਂ, ਪੇਕੇ ਤਾਂ ਮੇਰੇ ਇਹੀ ਫਿਰੋਜ਼ਪੁਰ, ਮੈਂ ਕੁੜੀ ਦੀ ਭੂਆ ਲੱਗਦੀ ਹਾਂ ਪਿੰਕੀ।
ਹਾਂਜੀ, ਕੀ ਗੱਲਬਾਤ ਕਹਿਣਾ ਕਿਆ ਚਾਹੋਗੇ, ਜਿਹੜੀ ਲੜਕੀ ਸੀ ਕਿੱਥੇ ਪੜ੍ਹਦੀ ਸੀ ਤੇ ਕੀ ਗੱਲਬਾਤ ਹੋਈ?
ਲੜਕੀ ਜੀ ਕਰੀਆਂ ਪਹਿਲਵਾਨ ਸਕੂਲ ਪੜ੍ਹਦੀ ਸੀਗੀ। ਮੈਂ ਤਾਂ ਇਹੀ ਕਹਿਣਾ ਚਾਹੂੰਗੀ ਵੀ ਹੁਣ ਅੱਜ ਕੱਲ੍ਹ ਸਾਰੇ ਮਤਲਬ ਪਾਪੂਲਰ ਗੱਲ ਹੋਈ ਆ ਵੀ ਬੇਟੀ ਬਚਾਓ, ਬੇਟੀ ਪੜ੍ਹਾਓ ਤੇ ਬੇਟੀ ਬਚਾਓ। ਸਕੂਲ ਅਸੀਂ ਭੇਜਦੇ ਹਾਂ ਬੇਟੀ ਪੜ੍ਹਾਉਣ ਵਾਸਤੇ ਤੇ ਬਚਾਉਣ ਵਾਸਤੇ ਵੀ ਭੇਜਦੇ ਵੀ ਉਹਦੀ ਜ਼ਿੰਦਗੀ ਬਣ ਜੇ, ਪਰ ਇਹ ਗੱਲ ਮਾਪਿਆਂ ਨੂੰ ਨਹੀਂ ਨਾ ਪਤਾ ਹੁੰਦੀ ਵੀ ਗਾਂਹ ਜਿਹੜੇ ਸਕੂਲ ਦੇ ਟੀਚਰ ਆ ਜਾਂ ਉਹਨਾਂ ਦੀ ਸਪੁਰਦਾਰੀ ਦੇ ਵਿੱਚ ਉਹਨਾਂ ਨੂੰ ਸਮਝਾਉਣਾ ਚਾਹੀਦਾ ਬੱਚਿਆਂ ਨੂੰ, ਆਹ ਕੰਮ ਨਹੀਂ ਕਰਨਾ, ਨਾ ਇਹ ਚਾਹੀਦਾ ਆਪਾਂ ਨੂੰ। ਛੋਟੀ ਉਮਰ ਪਲੱਸ 2 ਦੇ ਵਿੱਚ ਕੁੜੀ ਪੜ੍ਹਦੀ ਹੈ ਤੇ ਉਹਨੂੰ ਅਸੀਂ ਸਕੂਲ ਪੜ੍ਹਾਉਣ ਵਾਸਤੇ ਭੇਜਿਆ ਸੀ, ਨਾ ਕਿ ਅਸੀਂ ਉਹਨੂੰ ਕਿਹਾ ਸੀ ਵੀ ਤੁਸੀਂ ਉਹ ਮੁੰਡਾ ਸਾਡੀ ਕੁੜੀ ਨੂੰ ਅਗਵਾ ਕਰ ਲੇ, ਵੀ ਇਮੋਸ਼ਨਲੀ ਬਲੈਕਮੇਲ ਕਰਕੇ ਉਹ ਲੈ ਗਿਆ ਉਹਨੂੰ ਉੱਥੋਂ ਰਾਹ ਦੇ ਵਿੱਚੋਂ। ਸਾਡੇ ਆ ਉਦੋਂ ਪਰਚੇ ਵੀ ਅਸੀਂ ਕਰਵਾਏ ਸੀ, ਉਦੋਂ ਸਰਪੰਚਾਂ ਪੰਚਾਇਤ ਰਾਹੀਂ ਅਸੀਂ ਲੈ ਕੇ ਆਏ ਹਾਂ, ਪੁਲਿਸ ਰਾਹੀਂ ਵੀ ਲੈ ਕੇ ਆਏ ਵੀ ਪੁਲਿਸ ਵਾਲਿਆਂ ਦੇ ਅਸੀਂ ਆਹ ਦਰਖਾਸਤ ਦਿੱਤੀ ਸੀ, ਉਹਨਾਂ ਨੇ ਉਦੋਂ ਸਾਨੂੰ ਮੋੜਤੀ ਪੁਲਿਸ ਨੇ। ਪਰ 6 ਮਹੀਨੇ ਬਾਅਦ ਫੇਰ ਇਹ ਸਕੂਲ 'ਚੋਂ ਆਉਂਦੀ ਪਈ ਸੀ ਕੁੜੀ ਤੇ ਇਹਨਾਂ ਨੇ ਫੇਰ ਅਗਵਾ ਕਰ ਲਈ। ਇਹਨਾਂ ਨੂੰ ਭੋਰਾ ਵੀ ਡਰ ਨਹੀਂ ਲੱਗਦਾ ਵੀ ਅਸੀਂ ਇਹ ਕੰਮ ਕੀ ਕਰ ਰਹੇ ਹਾਂ। ਦੂਜੀ ਗੱਲ, ਹੁਣ ਇਹ ਕਹਿੰਦੇ ਅਸੀਂ ਪ੍ਰਸ਼ਾਸਨ, ਇਹਨਾਂ ਨੇ ਮਤਲਬ ਵੀਡੀਓ ਬਣਾਈ ਹੈ ਵੀ ਅਸੀਂ ਵਿਆਹ ਕਰਤਾ ਕੁੜੀ ਦਾ ਉੱਥੇ ਕੋਰਟ ਦੇ ਵਿੱਚ, ਜਦ ਕਿ ਕੋਰਟ ਨੇ ਇਹਨਾਂ ਦੀ ਛੋਟੀ ਏਜ ਮੁੰਡੇ ਦੀ ਹੋਣ ਕਰਕੇ ਇਹ ਜਿਹੜਾ ਇਹਨਾਂ ਨੇ ਪਟੀਸ਼ਨ ਪਾਈ ਸੀ, ਉਹ ਖਾਰਜ ਕਰਤੀ।
ਨਾਬਾਲਗ ਲੜਕਾ ਸੀ?
ਹਾਂਜੀ, ਨਾਬਾਲਗ ਲੜਕਾ ਸੀ, 17 ਸਾਲਾਂ ਦਾ ਲੜਕਾ ਤੇ ਕੁੜੀ 18 ਦੀ ਹੈ। ਇੱਕ ਮਹੀਨਾ ਹੋਇਆ ਹਜੇ, ਹੁਣ 18ਵਾਂ ਦੀ ਹੋਈ ਹੈ ਉਹ। ਹਜੇ ਕੁੜੀ ਵੀ ਨਾਬਾਲਗ ਵਰਗੀ, 17 ਸਾਲਾਂ ਦੀ ਪੂਰੀ ਹੋਈ ਹੈ, 18ਵੇਂ ਚ ਲੱਗਿਆ ਹੀ ਹੈ, ਹਜੇ ਕਿਹੜਾ 18 ਪੂਰਾ ਹੋ ਗਿਆ।
ਗੁੰਮਰਾਹ ਕਰਕੇ ਲਈ ਫਿਰਦੇ ਨੇ।
ਹਾਂਜੀ, ਗੁੰਮਰਾਹ ਕਰਕੇ ਲਈ ਫਿਰਦੇ ਆ।
ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ?
ਨਾ ਕੋਈ ਕਾਰਵਾਈ, ਕਿਸੇ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਉਹਨਾਂ ਨੇ, ਪੁਲਿਸ ਵਾਲੇ। ਅਸੀਂ ਪੁਲਿਸ ਵਾਲੇ ਸਗੋਂ ਸਾਨੂੰ ਉਲਟਾ ਇਹ ਧਮਕੀਆਂ ਦਿੰਦੇ ਸੀ ਵੀ ਅਸੀਂ ਤਾਂ ਤੁਹਾਨੂੰ ਇੱਥੇ ਬਹਾਲਾਂਗੇ। ਇੱਕ ਅਸੀਂ ਮਾਂ ਪਿਓ ਕੁੜੀ ਦੇ ਹੋ ਕੇ ਜੇ ਸਾਨੂੰ ਹੀ ਉਹਨਾਂ ਨੇ ਪੁਲਿਸ ਦੇ ਵਿੱਚ ਬਹਾਣਾ ਤੇ ਫਿਰ ਅਸੀਂ ਦੱਸੋ ਕਿਹਦੀ ਮਦਦ ਲੈਣ ਜਾਵਾਂਗੇ?
ਪਿਓ ਦਾ
ਹੁਣ ਕੀ ਸਰਕਾਰ ਤੋਂ ਕੀ ਮੰਗ ਹੈ, ਉੱਚ ਅਧਿਕਾਰੀਆਂ ਤੋਂ ਕੀ ਮੰਗ ਹੈ?
ਉੱਚ ਅਧਿਕਾਰੀਆਂ ਤੋਂ ਇਹ ਮੰਗ ਹੈ ਵੀ ਸਾਡੀ ਕੁੜੀ ਸਾਨੂੰ ਵਾਪਸ ਦਿੱਤੀ ਜਾਵੇ। ਅਸੀਂ ਕੋਈ ਇਹਨੂੰ ਚੰਗੇ ਮਤਲਬ ਕਿ ਪੜ੍ਹਾ ਕੇ ਅਹੁਦੇ ਤੇ ਲਵਾਉਣਾ ਚਾਹੁੰਦੇ ਸੀ। ਜੇ ਮੁੰਡਾ ਕੋਈ ਪੜ੍ਹਿਆ ਹੁੰਦਾ, ਲੱਗਿਆ ਹੁੰਦਾ, ਫਿਰ ਤਾਂ ਅਸੀਂ ਵੀ ਕੁਝ ਸੋਚਦੇ ਵੀ ਹਾਂ, ਅਸੀਂ ਇਹਨੂੰ ਲਾਵਾਂਗੇ, ਇਹਦੀ ਤਨਖਾਹ ਹੈਗੀ, ਅਸੀਂ ਵਿਆਹ ਦਿੰਦੇ, ਸਾਨੂੰ ਕੋਈ ਟੈਨਸ਼ਨ ਨਹੀਂ। ਪਰ ਹੁਣ ਅਸੀਂ ਪ੍ਰਸ਼ਾਸਨ ਨੂੰ ਇਹ ਚਾਹੁੰਦੇ ਆ ਵੀ ਸਾਡੀ ਉਹ ਮਦਦ ਕਰਨ, ਜਿਹੜੀ ਸਾਡੀ ਕੁੜੀ ਹੈ ਉਹ ਹਜੇ ਮਤਲਬ ਇੰਨੇ ਸਮਝਦਾਰ ਹੈ ਨਹੀਂ, ਵਿਆਹ ਦੇ ਕਾਬਲ ਹੈ ਨਹੀਂ, ਤੇ ਉਹ ਸਾਨੂੰ ਵਾਪਸ ਕੀਤੀ ਜਾਵੇ।
ਵਿਆਹ ਨਹੀਂ ਹੋਇਆ। ਠੀਕ।
ਨਾਲੇ ਕਾਸਟ ਮੈਰਿਜ ਕਰਵਾ ਲਈ ਉਹਨੇ, ਮੈਰਿਜ ਤਾਂ ਕਾਹਦੀ ਕਰਵਾਈ ਜੀ, ਊਂ ਹੀ ਰੱਖੀ ਬੈਠੇ ਆ।
ਗੁੰਮਰਾਹ ਕੀਤੀ।
ਵੀ ਉਹਨਾਂ ਤੇ ਵੀ ਕਾਰਵਾਈ ਕਾਨੂੰਨੀ ਹੋਣੀ ਚਾਹੀਦੀ।
ਹੋਣੀ ਚਾਹੀਦੀ ਹੈ ਜੀ, ਸਰਕਾਰ ਨੂੰ ਚਾਹੀਦੀ ਹੈ ਵੀ ਕਿਸੇ ਦੀ ਧੀ ਭੈਣ 18 ਸਾਲ, 17 ਸਾਲ ਪਾਲ ਕੇ ਉਹਨਾਂ ਨੇ ਰੱਖੀ ਹੈ, ਅੱਜ ਉਹ ਕੁੜੀ ਤੋਂ ਗੁੰਮਰਾਹ ਕਰਕੇ ਉਹਦੇ ਤੋਂ ਖਬਰਾਂ ਲਵਾਈ ਜਾਂਦੇ ਵੀ ਮੈਂ ਰਾਜੀ ਹਾਂ, ਮੈਂ ਰਾਜੀ ਹਾਂ। ਇਹ ਤਾਂ ਮਾਂ ਪਿਓ ਨੂੰ ਪਤਾ ਹੁੰਦਾ ਨਾ ਵੀ ਸਾਡਾ ਧੀ ਪੁੱਤ ਕਿਹੜੀ ਜਗ੍ਹਾ ਤੇ ਖੁਸ਼ ਹੈ ਤੇ ਕਿਹੜੀ ਤੇ ਨਹੀਂ ਖੁਸ਼।
ਕਾਰਵਾਈ ਹੋਣੀ ਚਾਹੀਦੀ।
ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ ਜੀ।
ਠੀਕ ਹੈ।